ਉਹ ਪਹਿਲੇ ਮੰਦਰਾਂ ਵਾਲੇ ਬੱਸ ਆ ਗਏ ਮੁਰਦਾਬਾਦ ਜੱਲਾਬਾਦ ਮੁਰਦਾਬਾਦ ਇੱਕ ਪਾੜਾ ਦਾ ਮੁਰਦਾਬਾਦ ਜੱਲਾਬਾਦ ਮੁਰਦਾਬਾਦ ਅੱਜ ਵੀ ਅੱਜ ਅੱਜ ਆਇਓ ਕੀ ਕਰਨਾ ਅੱਜ ਜੀ ਹਾਈ ਕੋਰਟ ਦਾ ਇੱਕ ਦੇ ਵਿੱਚ ਸਰ ਹਾਈ ਕੋਰਟ ਦਾ ਫੈਸਲਾ ਆਇਆ ਹੈ ਕਿ ਜਿਹੜੇ ਵੀ अनऑथराइज्ड ਰਿਲੀਜੀਅਸ ਇੰਸਟੀਚਿਊਸ਼ਨ ਦਾ ਉਹਨਾਂ ਨੇ ਡਿਮਾਂਡ ਕੀਤਾ ਤੁਸੀਂ ਕੇਸ ਦੇ ਵਿੱਚ ਅਸੀਂ ਇੱਥੇ ਪੇਸ਼ ਹੋਇਆ ਇਰੀਗੇਸ਼ਨ ਡਿਪਾਰਟਮੈਂਟ ਤੋਂ ਵੀ ਹੈ ਸਾਡੇ ਨਾਲ ਕੋਈ ਸੀ ਹੈ ਤੇ ਮੈਂ ਬਤੌਰ ਡਿਪਾਰਟਮੈਂਟ ਦਾ ਮਨੂ ਕੀ ਗੱਲਬਾਤ ਹੋਈ ਹੋਏ ਕਿ ਮੈਂ ਅਸੀਂ ਦਿੱਤਾ ਗਿਆ ਇਹਨਾਂ ਨੂੰ ਜਿਹੜਾ ਬਦਲਚੂ ਕੀਤਾ ਗਿਆ ਸੀ ਕਿ ਮੈਂ ਅਸੀਂ ਦਿੱਤਾ ਗਿਆ ਉਹਨਾਂ ਨੂੰ ਹਾਂ ਜੇ ਦੇਖੋ ਗੱਲ ਹੋਈ ਹੈ ਸਾਡੇ ਅਸੀ ਡਿਮਾਂਡ ਆਉਂਦਾ ਸੀ ਆਰਡਰਸ ਕਰਨ ਦੇ ਮੌਲਿਸ ਆਇਆ ਪਰ ਇੱਥੇ ਥੋੜਾ ਰਿਲੀਜੀਅਸ ਇਸ਼ੂ ਬਣ ਰਿਹਾ ਤਾਂ ਦੇਖੋ ਇਹ ਕੰਨੇ ਅਸੀਂ ਕੋਰਟ ਚ ਚੈਲੰਜ ਕਰਾਂਗੇ ਤੇ ਸਾਡੀ ਕੋਸ਼ਿਸ਼ ਹੈ ਕਿ ਮਤਲਬ ਕਿ ਜੋ ਵੀ ਹੈ ਪੀਸਫੁਲੀ ਰਿਜ਼ੋਲਵ ਹੋ ਜਾਵੇ ਬਾਕੀ ਚਲੋ ਦੇਖ ਲਿਆ ਉਹ 20% ਇੱਧਾ ਗਿਆ ਤੁਹਾਡੇ ਵਾਲੇ ਨੰਨ ਆਜ ਸੁਜਾਨਪੁਰ ਇਸ ਲਈ 5 ਨੰਬਰ ਦੇ ਉੱਪਰ ਹਨੂਮਾਨ ਜੀ ਦਾ ਮੰਦਿਰ ਔਰ ਮਾਤਾ ਰਾਣੀ ਦਾ ਮੰਦਿਰ ਹੈ ਸਾਨੂੰ ਪਤਾ ਲੱਗਾ ਵੀ ਕੁਝ محکمہ ਵੱਲੋਂ ਜਿਹੜੀ ਉਹਦੀ ਤੋੜਫੋੜ ਕਰਨ ਦੀ ਜਿਹੜੀ ਅੱਜ ਇਹਨਾਂ ਨੇ ਪ੍ਰੋਗਰਾਮ ਬਣਾਇਆ ਦਾ ਹਾਈ ਕਟੋਲ ਕੋਈ ਨੇ ਗਰੇਟ ਪਾਈ ਹੋਈ ਹੈ ਅਸੀਂ ਇੱਥੇ ਜਿਹੜਾ ਆਪਣਾ ਪੂਰੇ ਸੁਜਾਨਪੁਰ ਦੇ ਲੋਕ ਜਿਹੜੇ ਇਸ ਮੰਦਿਰ ਦੀ ਮਾਨਯਤਾ ਨਾਲ ਜੁੜੇ ਦੇ ਨੇ ਜਿਹਦੇ ਚ ਲੇਡੀ ਸਾਡੀਆਂ ਪੈਣਾ ਪਰਜਾਈਆਂ ਛੋਟੀਆਂ ਜੁੜੇ ਦੇ ਨੇ ਲੋਕ ਸੁਰਿੰਦਰ ਨਿੱਕਾ ਜੀ ਜੋ ਕਿ ਇਸ ਵਾਰਡ ਦੇ ਐਮਸੀ ਨੇ ਲਾਲੇ ਜੀ ਰਜੇਸ਼ ਜੀ ਜਿੰਨੇ ਵੀ ਸਾਰੇ ਲੋਕ ਨੇ ਸਾਰੇ ਇੱਥੇ ਇਕੱਠੇ ਹੋ ਕੇ ਅੱਜ ਆਏ ਆ ਅਸੀਂ ਜਿਹੜਾ ਇਹਨਾਂ ਦਾ ਜਿਸਲੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤਹਿਸੀਲਦਾਰ ਮੈਡਮ ਨੇ ਬੜਾ ਅੱਛਾ ਡੀਲ ਕੀਤਾ ਔਰ ਉਹਨਾਂ ਦੇ ਨਾਲ ਨਹਿਰ ਮਹਿਕਮੇ ਦੇ ਲੋਕ ਸੀਗੇ ਉਹਨਾਂ ਨੇ ਕਿਹਾ ਜੀ ਇਸਰਾ ਹਾਈ ਕੋਰਟ ਰੇਟ ਪਈ ਹੋਈ ਹੈ ਸਾਡੀ ਕੋਈ ਪਰਸਨਲ ਇਸ਼ੂ ਨਹੀਂ ਹੈਗਾ ਅਸੀਂ ਅੱਜ ਉਸ ਚੀਜ਼ ਨੂੰ ਮੰਨਦੇ ਹੋਏ ਅਸੀਂ ਮਹਿਕਮੇ ਕੋਲ ਜਿਹੜਾ ਟਾਈਮ ਲਿਆ ਹੈ ਅਹੀਂ ਜਿਹੜਾ ਉਸ ਰੇਟ ਨੂੰ ਹਾਈ ਕੋਰਟ ਦੀ ਨੂੰ ਜਿਹੜਾ ਸਵੇਰੇ ਹੀ ਚੈਲੰਜ ਕਰਾਂਗੇ ਔਰ ਜਿਹੜਾ ਉਹਦਾ ਜਵਾਬ ਦਵਾਂਗੇ ਕਿ ਮੰਦਰ ਜਿਹੜਾ Hindu ਦੇਵੀ ਦੇਵਤਿਆਂ ਦਾ ਮੰਦਰ ਜਿਹੜਾ ਕਿ ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ ਮੁੱਦਾ ਇਹਨੂੰ ਜਿਹੜਾ ਨਾ ਤੋੜਿਆ ਜਾਏ ਔਰ ਮਹਿਕਮੇ ਨੇ ਸਾਨੂੰ ਥੋੜਾ ਟਾਈਮ ਦਿੱਤਾ ਅਸੀਂ ਹਾਂ ਧੰਨਵਾਦੀ ਹਾਂ ਬਹੁਤ ਦਿਨੋਂ ਸਰ ਦੇਖੋ ਨਹੀਂ ਮਿਲਦਾ ਪ੍ਰਸ਼ਾਸਨੋਂ ਜਗਾ ਜਗਾ